ਬੇਨਤੀ ਹੈ ਕਿ ਇਹ ਜੋ ਭਾਈ ਗੁਰਜੀਤ ਸਿੰਘ ਨੇ ਡੇਢ ਸਾਲ ਤੋਂ ਮੋਰਚਾ ਲਾਇਆ ਹੋਇਆ ਹੈ, ਉਹਦੇ ਲਈ ਸਾਰੇ ਸਿੱਖ ਸਮਾਜ ਨੂੰ ਨਹੀਂ ਬਲਕਿ ਸਾਰੇ ਧਰਮਾਂ ਦੀ ਸਾਂਝੀ ਗੱਲ ਉਹਨਾਂ ਨੇ ਕੀਤੀ ਹੋਈ ਹੈ ਵੀ ਇਹ ਜਿਹੜਾ ਅ, ਬੇਅਦਬੀ ਦੇ ਵਿਰੁੱਧ ਵਿੱਚ ਜਿਹੜਾ ਸਖਤ ਕਾਨੂੰਨ ਬਣਾਉਣ ਵਾਸਤੇ ਜਿਹੜੀਆਂ, ਕਿਉਂਕਿ ਇਹ ਜਦੋਂ ਤੁਹਾਨੂੰ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੀ ਹੈ ਕਿ ਬਹੁਤ ਬੇਅਦਬੀਆਂ ਹੋਈਆਂ ਪਿਛਲੇ, ਹਰ ਧਰਮ ਦੇ ਗ੍ਰੰਥ ਦੀ ਬੇਅਦਬੀ ਹੋਈ ਸੀ। ਤੇ ਉਸ ਤੋਂ ਬਾਅਦ ਭਾਈ ਗੁਰਜੀਤ ਸਿੰਘ ਨੇ ਫੈਸਲਾ ਕੀਤਾ ਕਿ ਮੈਂ ਓਨਾ ਚਿਰ ਥੱਲੇ ਨਹੀਂ ਉਤਰਦਾ ਜਿੰਨਾ ਚਿਰ ਕੋਈ ਸਖਤ ਕਾਨੂੰਨ ਨਹੀਂ ਬਣ ਜਾਂਦਾ। ਇਹ ਭਗਵੰਤ ਮਾਨ ਜੀ ਦੀ ਜਦੋਂ ਸਰਕਾਰ ਬਣਨੀ ਸੀ, ਜਦੋਂ ਵੋਟਾਂ ਲੈਣੀਆਂ, ਤੇ ਇਹਨੇ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਵੀ ਨਾ ਅਕਾਲੀਆਂ ਨੇ ਕੋਈ ਕਾਨੂੰਨ ਬਣਾਇਆ, ਹਾਲਾਂਕਿ ਕ- ਹਾ- ਹਾਲਾਂਕਿ ਕਾਨੂੰਨ ਪਹਿਲਾਂ ਬਣੇ ਸੀ ਪਰ ਉਹ ਉਹ ਇੰਨੇ ਸਖਤ ਨਹੀਂ ਇਹਨਾਂ ਨੇ ਸਮਝੇ ਤੇ ਇਹ ਉਹਦੇ ਉਹ- ਉਹਦਾ ਲੋਕਾਂ ਨੂੰ ਕੋਈ ਡਰ ਨਹੀਂ ਸੀ। ਇਸ ਵਾਸਤੇ ਇਹਨੇ ਵਾਅਦਾ ਕੀਤਾ ਜੀ ਮੈਂ ਬੇਅਦਬੀ ਲਈ ਕਾਨੂੰਨ ਬਣਾਵਾਂਗਾ, ਸਖਤ ਕਾਨੂੰਨ ਬਣਾਵਾਂਗਾ ਜਿਹਦੇ ਤੋਂ ਲੋਕ ਡਰਨਗੇ, ਬੇਅਦਬੀਆਂ ਨਾ ਹੋਣਗੀਆਂ। ਤੇ ਦੂਜੀ ਗੱਲ ਇਹਨੇ ਨਸ਼ੇ ਦੀ ਕੀਤੀ ਵੀ ਮੈਂ ਛੇ ਮਹੀਨਿਆਂ ਦਾ ਨਸ਼ਾ ਨ- ਰੋਕਾਂਗਾ, ਪਰ ਨਾ ਇਹਨੇ ਦੋਨੇ ਗੱਲਾਂ ਤੋਂ ਮੁੱਕਰ ਗਿਆ। ਭਗਵੰਤ ਮਾਨ ਇੱਥੇ ਵੀ ਆਇਆ ਸੀ ਮੁੱਖ ਮੰਤਰੀ ਅੱਜ, ਜਦੋਂ ਪਿਛਲੇ ਸਾਲ ਦੋ ਇੱਥੇ ਪੰਜ ਛੇ ਬੱਚੇ ਐਕਸੀਡੈਂਟ 'ਚ ਮਰੇ ਹਨ, ਉਦੋਂ ਵੀ ਕਹਿ ਕੇ ਗਿਆ ਸੀ। ਪਰ ਇਹਨਾਂ ਨੇ ਇਹ- ਉਹਨੇ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਕਰਕੇ ਇੱਕ ਵਿਸ਼ੇਸ਼ ਇਜਲਾਸ ਸੱਦ ਲਿਆ। ਉਹਦੇ ਉਹਦੇ ਵਿੱਚ ਕੀ ਨਿਕਲਿਆ? ਕੁਛ ਨਹੀਂ ਨਿਕਲਿਆ।